ਵੇਖ ਤੂੰ ਇਹਨੇ ਕੁੜੀ ਦੀ ਹਾਲ, ਹੈਂ? ਫੋਨ ਦੇ ਉੱਤੇ ਚੁਗਲੀਆਂ ਲਾਈਆਂ ਉਹਦੇ ਗਾੜੀ। ਆਪਣੇ ਘਰ ਦੀਆਂ ਗੱਲਾਂ ਏਦਾਂ ਦੱਸਣ ਲੱਗੇਗੀ ਤੇ ਇੱਥੇ ਕਿੱਦਾਂ ਗੁਜ਼ਾਰਾ ਹੋਏਗਾ ਇਹਦਾ? ਏਦਾਂ ਥੋੜ੍ਹੇ ਲੋਕੀ ਕਰਦੇ ਆ, ਘਰ ਦੀ ਗੱਲ ਜਿਹੜੀ ਬਾਹਰ ਕਰਨੀ। ਚਲੋ ਠੀਕ ਆ, ਵਿਚੋਲਣ ਆ ਤੇਰੀ, ਰਿਸ਼ਤਾ ਕਰਾਇਆ ਉਹਨੇ, ਪਰ ਇਹ ਥੋੜ੍ਹੀ ਗੱਲ ਆ ਹੁਣ ਤੂੰ ਮਾਸਾ ਮਾਸਾ ਜੋ ਗੱਲ ਵਾ ਘਰ ਦੀ ਉਹਨੂੰ ਦੱਸੀ ਜਾਵੇਂਗੀ। ਏਦਾਂ ਤੇ ਨਹੀਂ ਗੱਲ ਬਣਨੀ। ਕਰਨੀ ਆ ਮਨਜਿੰਦਰ ਨਾਲ ਗੱਲ, ਕਰਾਉਣੀ ਆ ਇਹਦੀ ਖਾਤਰ ਜਰਾ ਕੁ। ਓਦਾਂ ਨਹੀਂ ਇਹਨੇ ਰੁੱਖ ਆਉਣਾ। ਇਹ ਘਰ ਦਾ ਭੇਤ ਸਾਰਾ ਦੱਸਦੀ ਆ। ਕਿਹੜੀ ਗੱਲ ਹੋ ਗਈ ਏਡੀ ਵੱਡੀ?
ਬੀਜੀ, ਕੌਣ ਆਇਆ ਸੀਗਾ?
ਰਮਨ ਆਈ ਸੀ।
ਅੱਛਾ, ਰਮਨ ਭੈਣ ਜੀ ਆਈ ਸੀ?
ਆਹੋ।
ਤੇ ਤੁਸੀਂ ਬਿਠਾ ਲਿਆ ਨੀ ਉਹਨੂੰ, ਚਾਹ ਪਾਣੀ ਪਿਆਲ ਕੇ ਘੱਲਦੇ।
ਬੈਠੀ ਸੀ ਮੇਰੇ ਲਾਗੇ, ਕਰ ਗਈ ਗੱਲਾਂ, ਤੂੰ ਤੇ ਪਤਾ ਨਹੀਂ ਕਿੱਥੇ ਗਈ ਹਾਂ।
ਮੈਂ ਤਾਂ ਨਹਾਉਣ ਚਲ ਗਈ ਸੀਗੀ।
ਆਹੋ, ਤੇ ਉਹ ਤੂੰ ਉਹਦੇ ਨਾਲ ਗੱਲਾਂ ਬਾਤਾਂ ਘਰ ਦੀਆਂ ਦੱਸੀਆਂ ਵੀ ਮੈਨੂੰ ਏਦਾਂ ਕਰਦੇ ਨੇ, ਏਦਾਂ ਕਰਦੇ ਨੇ, ਤੇ ਉਹ ਫਿਰ ਸਾਨੂੰ ਪੁੱਛਣ ਆਈ ਵੀ ਤੁਸੀਂ ਏਦਾਂ ਗੱਲਾਂ ਕਰਦੇ ਹੋ ਉਹਨੂੰ, ਵੀ ਤੂੰ ਕਦੀ ਸਮਾਨ ਬਹੁਤਾ ਵਰਤਦੀ ਆ, ਕਦੀ ਤੂੰ ਫਲਾਣ ਕਰਨੀ ਆ, ਕਦੀ ਢੀਂਗ ਕਰਨੀ ਆ, ਤੇ ਵੀਹ ਵੀਹ ਗੱਲਾਂ ਕਰਕੇ ਗਈ ਆ ਸਾਨੂੰ।
ਮੈਂ ਤੇ ਕੋਈ ਗੱਲ ਨਹੀਂ ਦੱਸੀ, ਮੈਂ ਤੇ ਸਿਰਫ ਇਹ ਗੱਲ ਦੱਸੀ ਸੀਗੀ ਵੀ ਤੂੰ ਮੈਨੂੰ ਕਹਿੰਦੀ ਸੀਗੀ ਵੀ ਕੋਈ ਰੋਕ ਟੋਕ ਨਹੀਂ ਹੋਣੀ ਉੱਥੇ, ਪਰ ਹੁਣ ਮੈਨੂੰ ਸਾਰੇ ਰੋਕਦੇ ਟੋਕਦੇ ਆ। ਜੇ ਬੱਚੇ ਆ ਤੇ ਉਹ ਮੈਨੂੰ ਆਪਣੀ ਮਾਂ ਨਹੀਂ ਸਮਝਦੇ, ਫਿਰ ਮੈਂ ਦੱਸਾਂ ਵੀ ਕਿਹਨੂੰ? ਉਹਦੇ ਕਹਿਣ ਤੇ ਤੇ ਮੈਂ ਹਾਂ ਕੀਤੀ ਸੀਗੀ।
ਨਹੀਂ, ਮਾਂ ਕਿਉਂ ਨਹੀਂ ਸਮਝਦੇ? ਬੱਚੇ ਸਮਝਦੇ ਹੀ ਆ, ਸਮਝਦੇ ਕਿਉਂ ਨਹੀਂ? ਬੱਚਿਆਂ ਨੂੰ ਨਹੀਂ ਪਤਾ ਵੀ ਸਾਨੂੰ ਰੋਟੀ ਪੱਕੀ ਮਿਲਦੀ ਆ?
ਕਿੱਥੇ ਸਮਝਦੇ ਆ?
ਮਿਲਦਾ ਵਾ।
ਉਦਣ ਸੈਰਸ ਨੇ ਮੈਨੂੰ ਮੂੰਹ ਤੇ ਕਹਿ ਤਾ ਸੀ ਵੀ ਤੂੰ ਆਂਟੀ ਆ ਤੇ ਆਂਟੀ ਰਹਿਣਾ ਵਾ, ਅਸੀਂ ਤੈਨੂੰ ਮਾਂ ਨਹੀਂ ਕਹਿਣਾ ਆਪਣੀ ਕਦੀ ਵੀ। ਤੇ ਹੁਣ ਤੁਸੀਂ ਦੱਸੋ, ਮੈਨੂੰ ਦੁੱਖ ਨਹੀਂ ਹੁੰਦਾ?
ਚਲੋ, ਉਹ ਤੇ ਗੱਲ ਠੀਕ ਆ ਤੇਰੀ, ਹੁੰਦਾ ਵਾ, ਮੈਂ ਸਮਝਾਵਾਂਗੀ ਚੱਲ ਉਹਨਾਂ ਨੂੰ ਵੀ ਵੀ ਤੁਸੀਂ ਕਿਉਂ ਪੁੱਤ ਏਦਾਂ ਕਰਦੇ ਜੇ। ਤੇ ਪੁੱਤ, ਘਰ ਦੀਆਂ ਗੱਲਾਂ ਬਾਹਰ ਥੋੜ੍ਹੀ ਦੱਸੀ ਦੀਆਂ ਨੇ। ਜੇ ਹੁਣ ਉਹਨੇ ਰਿਸ਼ਤਾ ਕਰਾਇਆ ਤੇ ਹੁਣ ਮਾਸਾ ਮਾਸਾ ਗੱਲਾਂ ਦੱਸੇਂਗੀ ਉਹਨੂੰ, ਤੇ ਚੰਗੀ ਗੱਲ ਥੋੜ੍ਹੀ ਆ।
ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਉਹ ਕਿਹੜੀ ਕੋਈ ਓਪਰੀ ਆ? ਉਹ ਵੀ ਤੇ ਤੁਹਾਡੀ ਨੂੰਹ ਹੀ ਆ ਵੱਡੀ।
ਚਲੋ ਹੈ ਤੇ ਨੂੰਹ ਹੀ ਆ ਓਦਾਂ, ਪਰ ਫਿਰ ਵੀ ਚੜ੍ਹ ਮੱਚਦੀ ਅਗਲੇ ਦੀ ਵੀ ਉਦਣ ਤੁਸੀਂ ਏਦਾਂ ਕਹਿੰਦੇ ਓਦਾਂ। ਤੇ ਮੈਂ ਕਿਹਾ ਹੁਣ ਵੀ ਅਸੀਂ ਕੁਛ ਨਹੀਂ ਕਹਿੰਦੇ, ਸਾਨੂੰ ਤੇ ਇਹ ਗੱਲ ਦਾ ਬੜਾ ਸੁੱਖ ਆ ਵੀ ਜੇ ਆਈ ਆ ਤੇ ਪਕਾਉਂਦੀ, ਬਸ ਇਹੋ ਗੱਲ ਵਾ। ਮੈਂ ਆਖਿਆ ਉਹਨੂੰ, ਆਖਿਆ ਪੁੱਤ ਜਿਹੜੀ ਤੜਕਾ ਤੁੜਕਾ ਘੱਟ ਪਾਇਆ ਕਰ, ਕਿਉਂ ਮੇਰਾ ਵੱਧਦਾ ਬੀਪੀ ਤੇ ਮੈਨੂੰ ਨੀ ਗਾ ਪਚਦਾ, ਤੇ ਗੰਢਾ ਗੁੰਢਾ ਵੀ ਹਿਸਾਬ ਦਾ ਹੀ ਪਾਇਆ ਕਰ, ਨਹੀਂ ਬਹੁਤਾ ਚੰਗਾ ਲੱਗਦਾ।
ਚਲੋ ਕੋਈ ਗੱਲ ਨਹੀਂ।
ਕਿਹੜੀ ਮਾੜੀ ਗੱਲ ਅਸੀਂ ਕਹਿ ਤੀ ਉਹਨੂੰ? ਤੇ ਇਹੋ ਹੀ ਆਖਿਆ, ਮੱਤ ਦੀ ਗੱਲ ਹੀ ਆਖੀ ਵੀ ਤੇਰਾ ਹੀ ਘਰ ਆ ਪੁੱਤ, ਸਭ ਕੁਛ ਤੇਰਾ ਹੀ ਆ, ਥੋੜ੍ਹਾ ਵਰਤ ਲਾ, ਬਹੁਤਾ ਵਰਤ ਲਾ, ਪਰ ਜਿੰਨਾ ਪਚਦਾ ਵਾ ਨਾ, ਓਨਾ ਹੀ ਬਣਾਇਆ ਕਰ ਚੀਜ਼।
ਕੋਈ ਨਹੀਂ, ਤੁਹਾਡੀ ਮੈਂ ਬਿਨਾਂ ਤੜਕੇ ਤੋਂ ਕੱਢ ਦਿਆ ਕਰੂੰਗੀ। ਇਹ ਤੁਸੀਂ ਪਹਿਲਾਂ ਦੱਸ ਦਿੰਦੇ ਮੈਨੂੰ ਤਾਂ ਮੈਂ ਇਦਾਂ ਹੀ ਕਰਿਆ ਕਰਨਾ ਸੀ। ਤੜਕੇ ਵਾਲੀ ਮੈਂ ਤੁਹਾਨੂੰ ਦੇਣੀ ਕਿਉਂ ਆ?
ਚਲੋ ਉਹ ਨਹੀਂ ਗੱਲ, ਥੋੜ੍ਹਾ ਪਾ ਲਿਆ, ਬਹੁਤਾ ਜ਼ਰੂਰ ਪਾਉਣਾ ਵੀ ਨਿਰਾ ਤੇਲ ਕਰ ਲੈਣਾ ਉੱਤੇ ਤੇਰੇ ਵਰਾ।
ਚਲੋ ਕੋਈ ਨਹੀਂ, ਠੀਕ ਆ, ਖਿਆਲ ਰੱਖੂੰਗੀ ਮੈਂ ਅੱਗੇ ਤੋਂ।
ਆਹੋ, ਗੱਲ ਤੇ ਹਾਂ ਆ ਵੀ ਆਪਣਾ ਖਿਆਲ ਰੱਖਣਾ ਚਾਹੀਦਾ। ਹੋਰ ਸਾਨੂੰ ਤੂੰ ਕਿਹੜੀ ਪੁੱਤ ਬੁਰੀ ਲੱਗਣੀ ਆ? ਮਾੜੀ ਨਹੀਂ ਸਾਨੂੰ ਤੂੰ ਲੱਗਦੀ, ਤੈਨੂੰ ਲਿਆਂਦਾ ਵਾ ਤੇ ਮਾੜੀ ਵਾਸਤੇ ਥੋੜ੍ਹਾ ਲਿਆਂਦਾ ਵੀ ਤੈਨੂੰ ਮਾੜੇ ਸਮਝਣਾ ਜਾਂ ਬੁਰੇ ਸਮਝਣਾ ਵਾ।
ਆ ਗਿਆ ਵਾਂ?
ਹਾਂ ਬੀਬੀ, ਆ ਗਏ।
ਆਹੋ, ਮੈਂ ਕਿਹਾ ਤੈਨੂੰ ਦੱਸਾਂ ਅੱਜ ਫੇਰ ਨਵੀਂ ਤਾਜ਼ੀ ਕੋਈ ਗੱਲ।
ਕਾਹਦੀ ਹੋ ਗਈ ਨਵੀਂ ਤਾਜ਼ੀ ਹੁਣ?
ਨਵੀਂ ਤਾਜ਼ੀ ਇਹ ਹੋ ਗਈ ਆ ਭਈ ਜੀਵਨ ਨੇ ਕਰਕੇ ਨਾ ਫੋਨ ਉਹਨੂੰ, ਰਮਨ ਨੂੰ।
ਆਹੋ।
ਤੇ ਉਹਦੇ ਨਾਲ ਗੱਲਾਂ ਘਰ ਦੀਆਂ ਦੱਸਣ ਡਈ ਸੀ, ਮੈਨੂੰ ਏਦਾਂ ਕਹਿੰਦੇ ਨੇ, ਮੈਨੂੰ ਏਦਾਂ ਕਹਿੰਦੇ ਨੇ, ਫਲਾਣੀ ਚੀਜ਼ ਥੋੜ੍ਹੀ ਵਰਤ, ਹਿਸਾਬ ਨਾਲ ਵਰਤ।
ਅੱਛਾ।
ਤੇ ਇਹੋ ਜਿਹੀਆਂ ਗੱਲਾਂ ਕਰ ਕਰਕੇ ਤੇ ਉਹਨੂੰ ਬੜੀਆਂ ਗੱਲਾਂ ਦੱਸਣ ਡਈ।
ਠੀਕ ਆ।
ਉਹ ਫਿਰ ਫੋਨ ਸੁਣ ਕੇ, ਸਾਰੀਆਂ ਗੱਲਾਂ ਇਹਦੀਆਂ ਸੁਣ ਕੇ ਫਿਰ ਉਹ ਇੱਥੇ ਆਈ। ਇੱਥੇ ਆਣ ਕੇ ਤੇ ਫਿਰ ਮੈਨੂੰ ਆਂਹਦੀ ਆ ਵੀ ਤੂੰ ਗੱਲ ਸੁਣ ਹਾਂ ਬੀਬੀ ਜੀ ਮੇਰੀ।
ਅੱਛਾ।
ਮੈਂ ਕਿਹਾ ਲੈ ਦੱਸ, ਬਹਿ ਜਾ, ਕੀ ਗੱਲ ਦੱਸਣੀ ਆ? ਆਂਹਦੀ ਤੁਸੀਂ ਉਹਨੂੰ ਉਦਣ ਤੁਸੀਂ ਆਂਹਦੇ ਸੀ ਵੀ ਸਾਨੂੰ ਰੋਟੀ ਨਹੀਂ ਪੱਕਦੀ, ਸਾਨੂੰ ਲੋੜ ਬੜੀ ਆ।
ਆਹੋ।
ਤੇ ਰਿਸ਼ਤਾ ਕਰਾ, ਤੇ ਜੇ ਮੈਂ ਹੁਣ ਕਰਾਇਆ ਤੇ ਤੁਸੀਂ ਉਹਨੂੰ ਹੁਣ ਗੱਲਾਂ ਕਰਦੀਆਂ ਜੇ ਬੜੀਆਂ। ਤੂੰ ਬੜੀਆਂ ਗੱਲਾਂ ਮਾਤਾ ਕਰਨੀ, ਕੀ ਗੱਲ ਵਾ?
ਅੱਛਾ।
ਮੈਂ ਕਿਹਾ ਮੈਂ ਤੇ ਕੋਈ ਗੱਲ ਨਹੀਂ, ਉਹਨੂੰ ਸਿਰਫ ਮੈਂ ਕਿਹਾ ਇਹੋ ਕਿਹਾ ਵਾ ਵੀ ਪੁੱਤ ਤੜਕਾ ਜਿਹੜਾ ਤੇਲ ਤੂਲ ਵਾ ਪਾਉਣਾ ਵਾ, ਘਿਓ ਤੇਲ ਥੋੜ੍ਹਾ ਪਾਇਆ ਕਰ, ਕਿ ਮੇਰਾ ਵੱਧਦਾ BP।
ਹਾਂ, ਹਾਂ।
ਤੇ ਮੈਨੂੰ ਨਹੀਂ ਪਚਦਾ। ਤੇ ਗੰਢਾ ਗੁੰਢਾ ਵੀ ਹਿਸਾਬ ਨਾਲ ਹੀ ਪਾ ਲਿਆ ਕਰ, ਤੇਰਾ ਹੀ ਘਰ ਤੇ ਤੇਰਾ ਹੀ ਬਾਹਰ, ਜੀ ਕਰਦਾ ਸੰਭਾਲ ਲਾ ਤੇ ਜੀ ਕਰਦਾ ਉਜਾੜ ਲਾ।
ਓਏ ਆਹੋ, ਠੀਕ ਵਾ।
ਤੇ ਬਾਕੀ ਇਹ ਆ ਵੀ ਮੈਨੂੰ ਨਾ ਪਚੀ ਚੀਜ਼ ਤੇ ਫਾਇਦਾ ਕੀ ਹੋਇਆ?
ਉਹ ਤੇ ਗੱਲ ਵਾ।
ਫਿਰ ਮੈਂ ਕਾਹਦੇ ਨਾਲ ਖਾਣੀ ਹੋਈ? ਤੇਰੇ ਲਈ ਮੈਂ ਕੱਢ ਲਿਆ ਕਰਾਂਗੀ ਤੜਕੇ ਤੋਂ ਬਿਨਾਂ ਹੀ। ਮੈਂ ਨਾ ਲਾਇਆ ਕਰਾਂਗੀ ਤੁਹਾਡੀ ਚੀਜ਼ ਨੂੰ ਤੜਕਾ। ਮੈਂ ਸਬਜ਼ੀ 'ਚ ਕਿੱਦਾਂ ਮੇਰੀ ਚੀਜ਼ ਨੂੰ ਨਾ ਤੜਕਾ ਲਾਏਂਗੀ, ਦਾਲ ਤੇ ਕੱਢ ਲਏਂਗੀ।
ਓਏ ਉਹਨੂੰ ਕਹਿਣਾ ਸੀ ਵੀ ਗੱਲ ਕੱਖ ਨਹੀਂ ਗੀ, ਰੋਟੀ ਪਾਣੀ ਸਭ ਕੁਝ ਬੜਾ ਵਧੀਆ ਵਾ, ਤੇ ਸਿਰਫ ਇਹੋ ਗੱਲ ਵੀ ਥੋੜ੍ਹੀ ਤੇਲ ਦੀ ਗੱਲ ਹੈਗੀ ਆ। ਆਹੋ। ਉਹਨੂੰ ਕਿਹਾ ਤੇਲ ਥੋੜ੍ਹਾ ਘੱਟ ਪਾ ਲਿਆ ਕਰ।
ਆ ਮੈਂ ਕਿਹਾ ਗੱਲ ਤੇ ਆਹੋ ਹੀ ਕਹੀ ਆ।
ਭੁੰਨਣਾ ਤੇ ਤੜਕਾ ਹੀ ਹੁੰਦਾ ਉੱਥੇ।
ਤੜਕਾ ਹੀ।
ਠੀਕ ਨਹੀਂ?
ਆਹ।
ਤੇ ਉਹ 'ਚ ਕਿਹੜੀ ਵੀ ਚੀਜ਼ ਫਰਾਈ ਕਰਕੇ ਖਾਣੀ ਆ ਆਪਾਂ।
ਮੇਰੀ ਕੁੜੀ ਨੂੰ ਵੀ ਆਂਹਦੀ ਆ ਵੀ ਕੱਪੜੇ ਨਾ ਪੈਂਟਾਂ ਪਾਇਆ ਕਰ, ਉਹਨੂੰ ਪੈਂਟਾਂ ਕਮੀਜ਼ਾਂ ਤੂੰ ਪਾਉਂਦੀ ਆ ਝੱਗੀਆਂ ਜਿਹੀਆਂ ਬੁਰੀਆਂ ਲੱਗਦੀਆਂ ਨੇ, ਸੂਟ ਪਾਇਆ ਕਰ। ਦੱਸ ਸਾਰੀ ਦੁਨੀਆ ਪਾਉਣ ਡਈ ਆ ਤੇ ਜੇ ਉਹ ਨਿਆਣੇ ਵੇਖ ਕੇ ਫਿਰ ਉਹਦਾ ਵੀ ਜੀ ਕਰਦਾ ਚੱਲ ਮੈਂ ਵੀ ਪਾਵਾਂ, ਤੇ ਇਹ ਕਿਹੜੀ ਗੱਲ ਆ?
ਉਹ ਚੱਲ ਬੀਬੀ, ਮੇਰੀ ਗੱਲ ਸੁਣ ਲੈ ਇੱਕ ਹੋਰ। ਹੁਣ ਨਾ ਹਾਂ ਕੰਮ ਸਾਰੇ ਬੰਦ ਕਰਕੇ ਨਾ, ਤੇ ਹੁਣ ਆਪਣੀ ਨਵੀਂ ਜ਼ਿੰਦਗੀ ਚਾਲੂ ਕਰੀਏ ਫੇਰ, ਠੀਕ ਨਹੀਂ?
ਆਹ। ਆਹੋ।
ਜੇ ਇਹੋ ਹੀ ਉਲਝਣ ਦੇ ਵਿੱਚ ਫਸੇ ਰਹੇ ਨਾ ਤੇ ਫਾਇਦਾ ਕੱਖ ਨਹੀਂ ਗਾ।
ਮੁੰਡੇ ਮੈਨੂੰ ਮਾਂ ਨਹੀਂ ਸਮਝਦੇ, ਮੁੰਡੇ ਮੈਨੂੰ ਆਂਹਦੇ ਤੈਨੂੰ ਆਂਟੀ ਕਹਿਣਾ ਅਸੀਂ, ਅਸੀਂ ਤੈਨੂੰ ਮਾਂ ਨਹੀਂ ਸਮਝਣਾ, ਫਲਾਣ ਵਾ ਢੀਂਗ ਵਾ। ਮੈਂ ਕੋਈ ਗੱਲ ਨਹੀਂ, ਜੇ ਮੁੰਡਿਆਂ ਨੂੰ ਮੈਂ ਆਪੇ ਸਮਝਾ ਲਾਂਗੀ, ਪੁੱਛ ਲਾਂਗੀ ਵੀ ਪੁੱਤ ਕਿਉਂ ਨਹੀਂ।
ਉਹ ਬੀਬੀ, ਇਹਨੂੰ ਮੈਂ ਬਾਹਰ ਅੱਗੇ ਸਮਝਾਇਆ ਸੀ।
ਆਹ।
ਉਹ ਮੈਂ ਕਿਹਾ ਮੇਰੀ ਗੱਲ ਸੁਣ, ਉਹ ਥੋੜ੍ਹਾ ਟਾਈਮ ਤੇ ਕੱਢੋ।
ਆਹ।
ਠੀਕ ਨਹੀਂ? ਆਪੇ ਫਰਕ ਪੈਂਦਾ ਪੈਂਦਾ ਪੈ ਜਾਣਾ ਵਾ।
ਪੈ ਜਾਣਾ ਵਾ, ਹਾਂ।
ਤੇ ਹੁਣ ਯਕਦਮ ਤੇ ਬੰਦਾ ਇਹੋ ਜਿਹੀ ਤੇ ਕੋਈ ਚੀਜ਼ ਹੈ ਨਹੀਂ ਵੀ ਜਿਹੜੇ ਛੂ ਮੰਤਰ ਹੋ ਜੇ।
ਨਹੀਂ ਨਹੀਂ, ਯਕਦਮ ਤੇ ਕੋਈ ਕੰਮ ਵੀ ਨਹੀਂ ਹੁੰਦਾ।
ਉਹੋ ਤੇ ਗੱਲ ਵਾ ਨਾ।
ਆਹ। ਤੇ
ਹੁਣ ਮੈਂ ਉਹਨੂੰ ਇਹੋ ਗੱਲ ਸਮਝਾਈ ਬੀਬੀ ਵੀ ਤੂੰ ਹੁਣ ਆਈ ਆ ਤੇ ਕੋਈ 5-4 ਮਹੀਨੇ ਰਹਿ, ਤੈਨੂੰ ਆਪੇ ਸਾਰੇ ਗੱਲ ਦਾ ਸਮਝ ਸਾਰੀ ਲੱਗ ਜਾਣੀ ਆ।
ਹਾਂ, ਜਦੋਂ ਤੂੰ ਉਹਨਾਂ ਨੂੰ ਬੱਚੇ ਸਮਝੇਂਗੀ ਤੇ ਐਡੇ ਉਹ ਬੇਵਕੂਫ ਤੇ ਹੈ ਹੀ ਨਹੀਂ ਗੇ ਜਿਹੜੇ ਵੀ ਤੈਨੂੰ ਮਾਂ ਨਾ ਸਮਝਣਗੇ।
ਬਿਲਕੁਲ, ਬਿਲਕੁਲ ਬੀਬੀ, ਉਹੋ ਤੇ ਗੱਲ ਵਾ।
ਓਏ ਉਹ ਆਪਣੀ ਕੁੜੀ ਨਿੱਕੀ।
ਹਾਂ।
ਤੇ ਉਹ ਗਈ ਉਹ ਮੁੰਡੇ ਦੇ ਆਪਣੇ ਉਹਦੇ ਵੱਲ। ਤੇ ਉਹ ਰਤਾ ਪਤਾ ਨਹੀਂ ਕੀ ਗੱਲਬਾਤ ਹੋਈ। ਅੱਛਾ। ਉਹ ਰੋਂਦੀ ਇੱਥੇ ਆ ਗਈ ਮੇਰੇ ਕੋਲ।
ਅੱਛਾ।
ਤੇ ਫਿਰ ਮੈਂ ਜਾ ਕੇ ਉਹਦੇ ਨੂੰ ਗੁੱਸੇ ਹੋਇਆ। ਆਹੋ। ਉਹ ਮੈਂ ਕਿਹਾ ਤੁਹਾਡੀ ਭੈਣ ਵਾ, ਜਿਸ ਤਰ੍ਹਾਂ ਮਰਜ਼ੀ ਆ ਨਾ, ਤੇ ਭੈਣ ਨੂੰ ਭੈਣ ਸਮਝੀਦਾ ਹੁੰਦਾ ਵਾ, ਠੀਕ ਨੀ?
ਆਹੋ। ਠੀਕ ਆ ਗੱਲ, ਆਹੋ, ਨਿਆਣੀ ਐਵੇਂ ਦਿਲ ਚ ਕਰੂਗੀ।
ਓਏ ਉਹ ਤੇ ਗੱਲ ਵਾ, ਉਹਨੇ ਕਹਿਣਾ ਫਿਰ ਪਤਾ ਨਹੀਂ ਕੀ ਗੱਲਬਾਤ ਵਾ ਇੱਥੇ, ਠੀਕ ਨੀ?
ਹਾਂ।
ਤੇ ਬੀਬੀ ਹੁਣ ਨਾ ਥੋੜਾ ਜਿਹਾ ਟਾਈਮ ਲੱਗਣਾ ਵਾ, ਘਰ ਦਾ ਸੁਧਾਰ ਹੁੰਦਿਆਂ।
ਉਹ ਤੇ ਪੁੱਤ ਟਾਈਮ ਤੇ ਲੱਗਣਾ।
ਤੇ ਜੇ ਆਖੇ ਨਾ ਵੀ ਹੁਣ ਗੋਲੀ ਦਿੱਤੀ ਤੇ ਸਵੇਰ ਨੂੰ ਬੰਦਾ ਠੀਕ ਹੋਏ ਤੇ ਉਹ ਵੀ ਗੱਲ ਗਲਤ ਵਾ।
ਨਹੀਂ, ਨਹੀਂ, ਇਹ ਤਾਂ ਗੱਲ ਹੈਗੀ ਆ, ਇਹ ਗੱਲ ਨੂੰ ਸਮਝਣਾ ਚਾਹੀਦਾ ਨਾ, ਉਹਨੂੰ ਵੀ ਸਿਆਣੀ ਬਣਨਾ ਚਾਹੀਦਾ ਵਾ।
ਉਹ ਤੇ ਗੱਲ ਵਾ।
ਛੇਤੀ ਨਾਲ ਘਰ ਦੀਆਂ ਗੱਲਾਂ ਨਹੀਂ ਦੱਸਣੀਆਂ ਚਾਹੀਦੀਆਂ।
ਤੇ ਮੈਂ ਉਹਨੂੰ ਇਹ ਵੀ ਗੱਲ ਦੱਸੀ, ਮੈਂ ਕਿਹਾ ਅਰਮਾਨ ਨਾਲ ਨਾ ਥੋੜਾ ਟਾਈਮ ਕੱਢ, ਸਭ ਕੁਝ ਮਹਾਰਾਜ ਨੇ ਠੀਕ ਕਰ ਦੇਣਾ ਵਾ, ਠੀਕ ਨੀ?
ਹਾਂ।
ਇੱਥੇ ਕਿਹੜਾ ਕਿਸੇ ਨੇ, ਮੈਂ ਕਿਹਾ ਮੁੰਡੇ ਜਦੋਂ ਪਲੱਸ 2 ਕਰਕੇ ਇਹਨਾਂ ਨੇ ਆਪਣੇ ਅੰਦਰ ਬਾਹਰ ਅੰਦਰ ਚੱਲ ਜਾਣਾ ਵਾ, ਠੀਕ ਨੀ?
ਹਾਂ, ਉਹਨਾਂ ਕਿਹੜਾ ਬਹਿ ਰਹਿਣਾ ਇੱਥੇ।
ਤੇ ਬਹਿ ਰਹਿਣਾ, ਉਹ ਤੇ ਗੱਲ ਵਾ। ਹਾਂ। ਤੇ ਬਹਿ ਨਿੱਕਾ ਵਾ ਤੇ ਉਹਨੇ ਵੀ ਚੱਲ ਜਾਣਾ ਬਾਹਰ ਅੰਦਰ। ਤੇ ਬਾਕੀ ਗੁੜੀਆ ਦੀ ਗੱਲ ਵਾ, ਤੇ ਉਹ ਮੈਂ ਕਿਹਾ ਜੇ ਤੇ ਕਦੇ ਆਈਲੈਟਸ ਕਰ ਲਊਗੀ, ਉਹ ਤੇ ਰੁਪਈਏ ਚਾਰ ਲਾ ਦਾਂਗੇ, ਠੀਕ ਨੀ?
ਹਾਂ, ਠੀਕ ਆ ਗੱਲ, ਇਹੋ ਹੀ ਆ ਨਾ ਆਪਣਾ ਫਰਜ਼ ਤੇ।
ਉਹੋ ਤੇ ਗੱਲ ਵਾ। ਤੇ ਬਾਕੀ ਇਹ ਗੱਲ ਆ ਵੀ ਚਲੋ ਮੈਂ ਕਿਹਾ ਬਾਕੀ ਜੋ ਪਰਮਾਤਮਾ ਕਰੂ ਚੰਗਾ ਹੀ ਕਰੂਗਾ, ਠੀਕ ਨੀ?
ਹਾਂ।
ਹੁਣ ਨਿੱਕੀ ਨਿੱਕੀਆਂ ਗੱਲਾਂ ਤੇ ਬੰਦਾ ਨਹੀਂਗਾ ਚੰਗਾ ਲੱਗਦਾ ਲੜਦਾ।
ਨਹੀਂ, ਚੰਗਾ ਨਹੀਂ ਲੱਗਦਾ, ਐਵੇਂ ਨਿੱਕੀ ਨਿੱਕੀ ਗੱਲ ਦੱਸਣ ਦਾ ਫਾਇਦਾ ਵੀ ਕੋਈ ਨਹੀਂ, ਏਦਾਂ ਨਹੀਂ ਦੱਸਣੀ ਚਾਹੀਦੀ। ਘਰਾਂ 'ਚ ਪੁੱਤ ਕਈ ਗੱਲਾਂ ਹੁੰਦੀਆਂ ਨੇ।
ਉਹ ਤੇ ਬੀਜੀ ਗੱਲ ਵਾ।
ਆਹੋ।
ਤੇ ਚਲੋ ਕੋਈ ਨਹੀਂ, ਤੁਸੀਂ ਬੈਠੋ ਬਿਸਤਰੇ 'ਚ ਤੇ ਕੋਈ ਮੈਂ ਤੁਹਾਡੇ ਲਈ ਰੋਟੀ ਲਿਆਉਣਾ ਹੈ।
ਚਲੋ, ਕੋਈ ਗੱਲ ਨਹੀਂ।
ਬੈਠੋ।
ਬਣ ਗਈ ਹੈ ਰੋਟੀ?
ਹਾਂ, ਬਣ ਗਈ ਹੈ।
ਚਲੋ ਠੀਕ ਆ, ਬਹਿਨੀ ਆ ਮੈਂ।
ਹਾਂਜੀ, ਹਾਂਜੀ। ਨਹੀਂ, ਨਹੀਂ, ਆਊਂਗੀ ਮੈਂ, ਛੁੱਟੀਆਂ ਪੈਣਗੀਆਂ ਨਾ ਗੁਰਲੀਨ ਨੂੰ, ਫਿਰ ਮੈਂ ਲੈ ਕੇ ਆਊਂਗੀ। ਹਾਂਜੀ, ਹਾਂਜੀ, ਹਾਂਜੀ। ਹਾਂ, ਸਭ ਵਧੀਆ, ਠੀਕ ਠਾਕ ਜੇ। ਹਾਂਜੀ। ਕੋਈ ਗੱਲ ਨਹੀਂ। ਹਾਂਜੀ, ਹਾਂਜੀ, ਆਵਾਂਗੇ, ਆਵਾਂਗੇ। ਚਲੋ ਠੀਕ ਜੇ, ਹੈਂ, ਰੱਖਦੀ ਆਂ ਫੋਨ ਮੈਂ। ਚੰਗਾ ਮਾਸੀ ਜੀ, ਸਤਿ ਸ਼੍ਰੀ ਅਕਾਲ। ਹਾਂ ਪੁੱਤ, ਕੁਛ ਚਾਹੀਦਾ ਸੀ?
ਮੈਂ ਆਂਟੀ ਤੁਹਾਡੇ ਨਾਲ ਗੱਲ ਕਰਨ ਆਇਆ ਹੈਗਾ।
ਗੱਲ ਕਰਨੀ ਆ?
ਹਾਂਜੀ।
ਕਿਹੜੀ ਗੱਲ ਕਰਨੀ ਪੁੱਤ?
ਗੱਲ ਸਿੱਧੀ ਸਪਸ਼ਟ।
ਦੱਸ ਪੁੱਤ, ਕਿਹੜੀ ਗੱਲ ਕਰਨੀ ਆ?
ਅਜੇ ਤੱਕ ਸਾਡੇ ਪਿਓ ਨੇ ਕਦੀ ਸਾਨੂੰ ਉਂਗਲ ਨਹੀਂ ਲਾਈ ਅਜੇ ਤੱਕ ਜ਼ਿੰਦਗੀ ਦੇ ਵਿੱਚ।
ਤੇ ਹੁਣ ਕੀ ਹੋ ਗਿਆ ਪੁੱਤ?
ਤੇ ਤੁਹਾਡੀ ਜਿਹੜੀ ਕੁੜੀ ਆ ਨਾ, ਤੇ ਵੰਨ ਸੰਗੇ ਫੰਗੇ ਲੈਂਦੀ ਫਿਰਦੀ ਉਹਦੇ ਨਾਲ।
ਮੇਰੀ ਗੱਲ ਸੁਣ।
ਕਦੀ ਕਿਤੇ ਉਂਗਲ ਮਾਰਦੀ, ਕਦੀ ਕਿਤੇ ਉਂਗਲ ਮਾਰਦੀ ਆ। ਤੇ ਜਾ ਕੇ ਰੋ ਕੇ ਸੱਚੀ ਹੋਈ ਵੀ ਉਹ ਅੱਗੇ ਜਾ ਕੇ, ਤੇ ਉਹ ਸਾਨੂੰ ਉਹਦੇ ਜਾ ਕੇ ਪਤਾ ਇਹ ਕਿੰਨੀਆਂ ਗੱਲਾਂ ਕਰਨ ਡਿਆ ਪਾਪਾ। ਅਜੇ ਤੱਕ ਕਦੀ ਊਂ ਨਹੀਂ ਕਿਹਾ ਕਦੀ ਸਾਨੂੰ। ਉਹਨੂੰ ਸਮਝਾ ਕੇ ਰੱਖਿਆ ਕਰੋ, ਠੀਕ ਆ ਨਾ, ਵੀ ਇਹ ਕੰਮ ਨਾ ਕਰਿਆ ਕਰ।
ਪੁੱਤ।
ਇੰਨਾ ਪਿਆਰ ਸਾਡਾ ਕਿ ਫਿੱਕ ਨਾ ਪਵਾ ਦੀਂ।
ਮੇਰੀ ਗੱਲ ਸੁਣ ਪੁੱਤ, ਪਹਿਲਾਂ ਤਾਂ ਇਹ ਗੱਲ ਕਹੀ ਕਿ ਤੁਹਾਡੀ ਕੁੜੀ, ਉਹ ਮੇਰੀ ਕੁੜੀ ਨਹੀਂ, ਉਹ ਤੁਹਾਡੀ ਭੈਣ ਵਾ।
ਉਹ ਸਾਡੀ ਨਹੀਂ ਲੱਗਦੀ ਕੁਛ ਵੀ।
ਪੁੱਤ,
ਭੈਣ ਹੋਊ ਕਿਸੇ ਹੋਰ ਦੀ।
ਏਦਾਂ ਨਹੀਂ ਪੁੱਤ ਕਹੀਦਾ ਹੁੰਦਾ।
ਆਂਟੀ, ਹੱਥ ਨਾ ਰੱਖੋ।
ਵੇਖ ਪੁੱਤ, ਮੈਂ ਵੀ ਤੇ ਤੇਰੀ ਮਾਂ ਹੀ ਆ ਤੇ ਉਹ ਵੀ ਤੁਹਾਡੀ ਭੈਣ, ਤੁਹਾਡੀ ਕਿਹੜੀ ਕੋਈ ਭੈਣ ਹੈਗੀ ਆ? ਤੁਸੀਂ ਉਹਨੂੰ ਵੀ ਭੈਣਾਂ ਵਾਂਗੂ ਪਿਆਰ ਕਰਿਆ ਕਰੋ।
ਸਾਨੂੰ ਨਹੀਂ ਲੋੜ ਕਿਸੇ ਭੈਣ ਦੀ ਹੈਗੀ ਤੇ ਨਾ ਕਿਸੇ ਮਾਂ ਦੀ ਲੋੜ ਵਾ ਦੂਜੀ ਦੀ। ਤੁਸੀਂ ਆਂਟੀ ਆ ਨਾ ਤੇ ਆਂਟੀ ਬਣ ਕੇ ਰਹੋ। ਜਿੰਨਾ ਤੁਹਾਨੂੰ ਕੰਮ ਦੱਸਿਆ ਨਾ ਇੱਥੇ ਰੋਟੀ ਪਾਣੀ ਪਕਾਉਣ ਦਾ, ਉਹ ਕਰਿਆ ਕਰੋ ਤੇ ਖਾਇਆ ਪੀਆ ਕਰੋ ਬਸ। ਵੱਧ ਗੱਲ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਪੁੱਤ, ਮੇਰੇ ਪਿਆਰ ਵਿੱਚ ਕਿਹੜੀ ਕਮੀ ਰਹਿ ਗਈ ਆ? ਮੈਂ ਤਾਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਆ ਤੁਹਾਨੂੰ ਗਰਮ ਗਰਮ ਫੁਲਕਾ ਲਾਹ ਕੇ ਦੇਵਾਂ, ਤੁਹਾਡੇ ਕੱਪੜੇ ਧੋਵਾਂ, ਪ੍ਰੈਸ ਕਰਾਂ। ਦੱਸੋ ਮੈਨੂੰ ਜੇ ਮੇਰੇ 'ਚ ਕੋਈ ਘਾਟ ਵਾ ਤਾਂ ਪੁੱਤ ਫੇਰ ਦੱਸੋ ਤੁਸੀਂ।
ਤੁਸੀਂ ਅਹਿਸਾਨ ਨਹੀਂ ਕਰਨੀ, ਠੀਕ ਆ, ਸਾਡੇ ਤੇ ਕੋਈ ਵੀ। ਕੋਈ ਹੋਰ ਹੁੰਦਾ ਉਹਨੇ ਕਰਨਾ ਸੀ ਕੰਮ ਇਹ। ਤੁਹਾਨੂੰ ਜਿਹੜੀ ਮੈਂ ਗੱਲ ਦੱਸੀ ਆ ਨਾ, ਉਹ ਤੇ ਅਮਲ ਕਰਿਓ। ਉਹ ਜਿਹੜੀ ਕੁੜੀ ਆ ਨਾ ਗੁਰਲੀਨ ਤੁਹਾਡੀ, ਉਹਨੂੰ ਦੱਸ ਦਿਆ ਕਰੀਂ ਵੀ ਅੱਜ ਤੋਂ ਬਾਅਦ ਸਾਡੀ ਚੀਜ਼ ਨੂੰ ਹੱਥ ਨਾ ਲਾਵੇ।
ਪੁੱਤ, ਤੁਹਾਡੀ ਭੈਣ ਵਾ, ਤੁਸੀਂ ਪਿਆਰ ਨਾਲ ਸਮਝਾ ਦਿਓ ਵੀ ਭੈਣ ਇਹ ਕੰਮ ਨਾ ਕਰ, ਉਹਨੇ ਕਦੀ ਵੀ ਨਹੀਂ ਕਰਨਾ ਮੁੜ ਕੇ।
ਉਹ ਵਿਚਾਰਾ ਰੋਣ ਡਿਆ ਮੇਰੇ ਕੋਲ ਆ ਕੇ ਕੱਲ੍ਹ।
ਕਿਉਂ ਰੋਂਦਾ ਸੀ?
ਵੀ ਵੀਰ, ਆਹ ਗੱਲ ਹੋਈ, ਮੈਨੂੰ ਪਾਪਾ ਗੁੱਸੇ ਹੋਏ ਉਹਦੇ ਕਰਕੇ।
ਨਹੀਂ ਨਹੀਂ, ਕਿਉਂ ਗੁੱਸੇ ਹੋਣਾ ਹੈਗਾ? ਕੋਈ ਗੱਲ ਨਹੀਂ, ਮੈਂ ਸਮਝਾਉਂਗੀ ਗੁਰਲੀਨ ਨੂੰ ਵੀ ਗੁਰਲੀਨ, ਨਾ ਚੀਜ਼ਾਂ ਛੇੜਿਆ ਕਰ ਤੂੰ, ਠੀਕ ਆ ਨਾ? ਕੋਈ ਨਹੀਂ ਪੁੱਤ, ਤੁਹਾਡੀ ਭੈਣ ਵਾ ਗੁਰਲੀਨ।
ਤੁਹਾਨੂੰ ਮੈਂ 20 ਵਾਰੀ ਕਹਿ ਚੁੱਕਾ ਵਾਂ ਵੀ ਸਾਡੀ ਕੋਈ ਭੈਣ ਭੂਣ ਨਹੀਂ ਹੈਗੀ ਉਹ, ਠੀਕ ਵਾ ਨਾ? ਤੇ ਨਾ ਤੁਸੀਂ ਸਾਡੀ ਕੋਈ ਮਾਂ ਜੀ। ਮੇਰੀ ਮਾਂ ਇੱਕੋ ਸੀ ਤੇ ਉਹਨੇ ਇੱਕੋ ਰਹਿਣਾ ਵਾ, ਕੋਈ ਹੋਰ ਨਹੀਂ ਜਗ੍ਹਾ ਲੈ ਸਕਦਾ ਉਹਦੀ।
ਮੈਂ ਮੰਨਦੀ ਆ, ਮੈਂ ਤੁਹਾਡੀ ਮਾਂ ਦੀ ਜਗ੍ਹਾ ਨਹੀਂ ਲੈ ਸਕਦੀ, ਪਰ ਪੁੱਤ ਕੋਸ਼ਿਸ਼ ਤੇ ਮੈਂ ਕਰ ਸਕਦੀ ਆ ਨਾ। ਇਹ ਤਾਂ ਨਾ ਹੱਕ ਮੇਰੇ ਕੋਲ ਖੋਹਵੋ ਪੁੱਤ। ਫਿਰ ਕੀ ਹੋ ਗਿਆ ਜੇ ਮੈਂ ਤੁਹਾਡੀ ਸਕੀ ਮਾਂ ਨਹੀਂ ਗੀ ਤੇ, ਪਰ ਮੈਂ ਕੋਸ਼ਿਸ਼ ਕਰਨੀ ਆ ਤੁਹਾਨੂੰ ਮਾਂ ਦੀ ਕਮੀ ਨਾ ਮਹਿਸੂਸ ਹੋਣ ਦੇਵਾਂ। ਮੈਂ ਤੇ ਇਹੋ ਚਾਹੁੰਦੀ ਆ ਕਿ ਤੁਸੀਂ ਖੁਸ਼ ਰਹੋ, ਹੈਂ? ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਪੁੱਤ। ਮੇਰੇ ਕੋਲ ਇੱਕ ਧੀ ਆ ਤੇ ਹੁਣ ਦੋ ਪੁੱਤ ਮਿਲ ਗਏ ਆ ਮੈਨੂੰ, ਇਹ ਤੋਂ ਵੱਧ ਮੈਨੂੰ ਕੁਛ ਨਹੀਂ ਚਾਹੀਦਾ, ਠੀਕ ਆ ਨਾ? ਤੁਸੀਂ ਉਹਨੂੰ ਆਪਣੀ ਭੈਣ ਸਮਝੋ ਬਸ।
ਮੈਨੂੰ ਹਾਂ ਗੱਲਾਂ ਦਾ ਮਤਲਬ ਨਹੀਂ ਹੈ ਕੋਈ ਵੀ। ਜਿਹੜੀ ਤੁਹਾਨੂੰ ਮੈਂ ਗੱਲ ਕਰਨ ਆਇਆ ਸੀ ਨਾ, ਉਹਦਾ ਅਮਲ ਕਰਿਓ, ਠੀਕ ਆ ਨਾ? ਅੱਜ ਤੋਂ ਬਾਅਦ ਜਿਹੜੀ ਕੁੜੀ ਹੁੰਦਾ ਨਹੀਂ ਗੁਰਲੀਨ, ਸਾਡੀ ਕਿਸੇ ਚੀਜ਼ ਨੂੰ ਹੱਥ ਲਾਉਣਾ ਚਾਹੀਦਾ ਨਹੀਂ। ਹੱਥ ਲਾਇਆ ਤਾਂ ਹੱਥ ਭੰਨ ਦੂੰ, ਦੱਸਾਂ ਤੁਹਾਨੂੰ ਗੱਲ ਮੈਂ।
ਵੇਖ ਪੁੱਤ, ਜਿਹੜੀ ਗੱਲ ਪਿਆਰ ਨਾਲ ਹੋ ਸਕਦੀ ਆ ਨਾ, ਇੰਨੇ ਗੁੱਸੇ ਨਾਲ ਨਹੀਂ ਕਰੀਦੀ ਹੁੰਦੀ। ਨਾਲੇ ਇੰਨਾ ਗੁੱਸਾ ਤੇਰੇ ਤੇ ਚੰਗਾ ਨਹੀਂ ਲੱਗਦਾ। ਤੂੰ ਤੇ ਇੰਨਾ ਸੋਹਣਾ ਪੁੱਤ ਵਾਂ ਵੀ ਗੱਲ ਨਹੀਂ ਕਰਨ ਵਾਲੀ। ਤੇਰੇ ਮੂੰਹ ਤੇ ਤੇ ਵੈਸੇ ਵੀ ਗੁੱਸਾ ਚੰਗਾ ਨਹੀਂ ਲੱਗਦਾ। ਤੂੰ ਖੁਸ਼ ਰਵੇਂ ਨਾ, ਫਿਰ ਬੜਾ ਚੰਗਾ ਲੱਗਦਾ।
ਉਹ ਮੈਂ ਇਦਾਂ ਦਾ ਹੀ ਆ।
ਨਹੀਂ ਪੁੱਤ।
ਮੈਂ ਨਹੀਂ ਖੁਸ਼ ਖੁਸ਼ ਹੁੰਦਾ ਥੋੜ੍ਹੀ ਕਿਤੇ।
ਤੂੰ ਇਦਾਂ ਦਾ ਹੈ ਹੀ ਨਹੀਂ ਆ।
ਹਾਂ, ਤੇ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਆ ਨਾ, ਉਹ ਤੇ ਅਮਲ ਕਰਿਓ। ਅਬ ਬਹੁਤੇ ਪਿਆਰ ਜਤਾਉਣ ਦੀ ਲੋੜ ਨਹੀਂ ਹੈਗੀ ਮੇਰੇ ਨਾਲ। ਨਹੀਂ, ਸਾਰਾ ਟੱਬਰ ਆਪਣੇ ਵੱਲ ਕਰ ਲਿਆ ਵਾ।
ਲੈ ਦੱਸ, ਇਹ ਤੇ ਗੁੱਸਾ ਹੀ ਕਰ ਗਿਆ। ਚੱਲ ਕੋਈ ਗੱਲ ਨਹੀਂ, ਹੈ ਤੇ ਇਹ ਵੀ ਬੱਚੇ ਹੀ ਆ ਨਾ। ਇਹਨਾਂ ਨੂੰ ਇਹ ਆ ਵੀ ਸਾਡੀ ਮਾਂ ਦੀ ਜਗ੍ਹਾ ਲੈਣ ਡਈ ਆ ਇਹ। ਪਰ ਨਹੀਂ ਪੁੱਤ, ਤੁਹਾਡੀ ਮਾਂ ਦੀ ਜਗ੍ਹਾ ਮੈਂ ਕਦੀ ਨਹੀਂ ਲੈ ਸਕਦੀ। ਮੈਨੂੰ ਵੀ ਪਤਾ ਵਾ ਚੰਗਾ ਭਲਾ ਵੀ ਜਿਹੜੀ ਮਾਂ ਹੁੰਦੀ ਉਹ ਮਾਂ ਹੀ ਹੁੰਦੀ ਆ, ਭਾਵੇਂ ਲੱਖ ਦੂਜੀ ਜਿੰਨਾ ਮਰਜ਼ੀ ਕਰ ਲੇ, ਉਹ ਚੰਗੀ ਨਹੀਂ ਬਣ ਸਕਦੀ। ਪਰ ਕੋਈ ਨਹੀਂ, ਮੈਂ ਵੀ ਕੋਸ਼ਿਸ਼ ਕਰਦੀ ਰਹਿਣਾ ਵਾ, ਮੈਂ ਆਪਣੀ ਕੋਸ਼ਿਸ਼ ਨਹੀਂ ਕਦੀ ਹਟਣੀ। ਚੱਲ ਕੋਈ ਨਹੀਂ, ਕਦੀ ਨਾ ਕਦੀ ਤੇ ਮੈਨੂੰ ਮੰਮੀ ਕਹੋਗੇ ਨਾ ਤੁਸੀਂ। ਚੱਲ ਉੱਠ ਕੇ ਵੇਖਾਂ ਕੋਈ ਕੰਮ ਧੰਦਾ।
ਪਾਪਾ, ਕੀ ਕਰਨ ਡਏ ਜੇ?
ਯਾਰ ਪੁੱਤ, ਮੋਬਾਈਲ ਜਿਹਾ ਵੇਖਣ ਡਿਆ ਸੀ।
ਅੱਛਾ, ਅੱਛਾ। ਹਾਂ। ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ।
ਦੱਸ ਪੁੱਤ, ਕਿਹੜੀ ਗੱਲ ਕਰਨੀ ਐ?
ਉਹ ਗੱਲਾਂ ਗੁੱਲਾਂ ਕੀ ਆ, ਤੁਹਾਨੂੰ ਪਤਾ ਵਾ ਮੰਮੀ ਨਾਲ ਸਾਡਾ ਕਿੰਨਾ ਪਿਆਰ ਸੀਗਾ, ਹੈਂ? ਅਸੀਂ ਤਾਂ ਕਦੀ ਘੜੀ ਨਹੀਂ ਕੱਢੀ ਉਹ ਤੋਂ ਬਿਨਾਂ। ਤੇ ਜੇ ਕੋਈ ਤੀਜਾ ਬੰਦਾ ਆ ਕੇ ਹੁਣ ਹੱਕ ਜਮਾਏ ਮਾਂ ਵਾਲੇ, ਤੇ ਉਹ ਗੱਲ ਬਣਦੀ ਆ?
ਚੱਲ ਪੁੱਤ, ਇਸ ਤਰ੍ਹਾਂ ਗੱਲ ਵਾ, ਉਹ ਵੀ ਤੁਹਾਡੀ ਮਾਂ ਹੀ ਆ।
ਤੁਹਾਨੂੰ ਮੈਂ ਗੱਲ ਪਹਿਲਾਂ ਦੱਸੀ ਤੇ ਹੁਣ ਦੱਸੀ ਆ। ਉਹ ਅਸੀਂ ਦਾਦੀ ਦੇ ਦਬਾਅ 'ਚ ਕੰਮ ਕੀਤਾ ਸੀਗਾ, ਜਿਹੜਾ ਹੁਣ ਹੋਇਆ ਵਾ। ਉਹ ਸਾਡੀ ਮਾਂ ਬਣਨ ਦੀ ਕੋਸ਼ਿਸ਼ ਕਰਦੀ ਆ, ਕਦੀ ਕੁਛ ਤੇ ਕਦੀ ਕੁਛ। ਤੇ ਉਹ ਗੱਲ ਨਹੀਂ ਗੀ ਬਣਨੀ, ਠੀਕ ਵਾ ਨਾ? ਤੇ ਨਾਲੇ ਇੱਕ ਗੱਲ ਹੋਰ, ਤੁਸੀਂ ਉਹ ਕੁੜੀ ਮਗਰ ਲੱਗ ਕੇ, ਗੁਰਲੀਨ ਮਗਰ, ਤੇ ਉਹਦੇ ਨੂੰ ਚੰਗਾ ਭਲਾ ਬੋਲੇ ਜੇ, ਤੁਹਾਨੂੰ ਕੀ ਗੱਲ ਸੀ ਭਲਾ ਇਹ ਗੱਲ ਕਰਨ ਵਾਲੀ?
ਉਹ ਮੈਂ ਤੇ ਪੁੱਤ ਨੂੰ ਮਾੜਾ ਚੰਗਾ ਥੋੜਾ ਕਿਹਾ ਸੀ, ਮੈਂ ਤੇ ਆਖਿਆ ਵੀ ਚੱਲ ਜੇ ਭੈਣ ਤੁਹਾਡੀ ਲਾਗੇ ਆ ਜਾਂਦੀ ਤੇ ਇਹਨੂੰ ਮਾੜਾ ਮੋਟਾ ਦੱਸ ਦਿਆ ਕਰੋ।
ਸਾਡੀ ਨਹੀਂ ਭੈਣ ਭੂਣ ਕੋਈ ਵੀ ਹੈਗੀ ਉਹ, ਠੀਕ ਵਾ ਨਾ? ਆ ਤੁਸੀਂ ਬਹੁਤਾ ਉਹਨਾਂ ਦੀ ਚਾੜ ਨਾ ਲੱਗੋ, ਤੁਸੀਂ ਮਗਰ ਲੱਗੇ ਉਹਨਾਂ ਦੇ। ਉਹ ਰੋਣ ਡਿਆ ਵਿਚਾਰਾ।
ਚੱਲ ਯਾਰ, ਮੈਂ ਕਿਹਦੇ ਕਿਹਦੇ ਮਗਰ ਲੱਗਣਾ ਵਾ, ਤੂੰ ਆਪ ਸਿਆਣਾ ਪੁੱਤ, ਠੀਕ ਨੀ? ਉਹ ਨਿੱਕੀ ਜਿਹੀ ਕੁੜੀ ਆ, ਉਹਨੇ ਮਾੜਾ ਜਿਹਾ ਦਬਕਾ ਮਾਰਿਆ ਤੇ ਉਹ ਰੋਣ ਲੱਗ ਪਈ ਤੇ ਮੈਂ ਤੇ ਸਿਰਫ ਉਹਨੇ ਨੇ ਪੁੱਛਿਆ ਵੀ ਗੱਲ ਹੋਈ ਕੀ ਆ।
ਉਹ ਛੇੜਖਾਨੇ ਕਰਦੀ ਸੀ ਲੈਪਟਾਪ ਨਾਲ।
ਅੱਛਾ।
ਉਹਨੂੰ ਕੀ ਲੋੜ ਆ ਛੇੜਖਾਨੇ ਕਰਨ ਦੀ, ਜਦੋਂ ਨਹੀਂ ਪਤਾ ਚੀਜ਼ ਚਲਾਉਣ ਦਾ ਤੇ? ਤੁਸੀਂ ਐਵੇਂ ਬਿਨਾਂ ਮਤਲਬ ਉਹਦੇ ਗਲ ਪੈ ਗਏ ਜਾ ਕੇ ਉਹਦੇ ਤੇ। ਉਹ ਵਿਚਾਰਾ ਰੋਣ ਡਿਆ ਸੀਗਾ ਵੀ ਏਦਾਂ ਤੁਹਾਡੇ ਪਿਓ ਨੇ ਸਾਨੂੰ ਕਦੀ ਗੱਲ ਨਹੀਂ ਕੀਤੀ। ਤੇ ਆਹ ਗੱਲਾਂ ਹੋਣੀਆਂ ਸਾਡੇ ਘਰ ਦੇ ਵਿੱਚ ਉਹਦੇ ਮਗਰ ਲੱਗ ਕੇ।
ਪੁੱਤ, ਜੇ ਮੇਰੇ ਕੋਲ ਮਾੜੀ ਮੋਟੀ ਗਲਤੀ ਹੋ ਗਈ ਹੈ ਨਾ, ਤੇ ਮੈਨੂੰ ਮਾਫੀ ਦੇ ਦਿਓ, ਹੋਰ ਕੀ ਹੈ ਪੁੱਤ।
ਮਾਫੀ ਵਾਲੀ ਗੱਲ ਨਹੀਂ ਹੈਗੀ। ਅਰੇ ਜ਼ਿੰਦਗੀ ਬੜੀ ਲੰਬੀ ਆ, ਮੈਂ ਤੁਹਾਨੂੰ ਕਹਿੰਦਾ ਕਿਤੇ ਹੁਣੇ ਨਾ ਮਗਰ ਲੱਗ ਜਾਇਓ ਕਿਤੇ ਕਿਸੇ ਦੇ।
ਉਹ ਯਾਰ ਪੁੱਤ, ਮੈਂ ਨਹੀਂ ਕਿਤੇ ਮਗਰ ਲੱਗਦਾ, ਠੀਕ ਨੀ? ਤੁਹਾਡੇ ਸਾਰਿਆਂ ਦੀ ਸਹਿਮਤੀ ਨਾਲ ਮੈਂ ਪੁੱਤ ਇਹ ਕੰਮ ਕੀਤਾ ਵਾ, ਹੈਂ? ਤੁਹਾਨੂੰ ਕਮ ਸੇ ਕਮ ਤੇ 20 ਵਾਰੀ ਪੁੱਛਿਆ।
ਸਹਿਮਤੀ ਤਾਂ ਬਣਾਉਣੀ ਪੈਣੀ ਮਾੜੀ ਬਦਲੀ। ਰੋਟੀ ਪਾਣੀ ਮਿਲਣ ਡਿਆ ਚੰਗਾ ਭਲਾ ਪੱਕਿਆ ਹੁਣ।
ਉਹ ਹੁਣ ਮੇਰੀ ਪੁੱਤ ਗੱਲ ਸੁਣੋ, ਹੁਣ ਇਹ ਕੰਮ ਨਾ ਕਰੋ, ਠੀਕ ਆ ਨਾ ਪੁੱਤ? ਤੁਹਾਡੇ ਸਾਰਿਆਂ ਦੀ ਸਹਿਮਤੀ ਨਾਲ ਹੀ ਕੰਮ ਇਹ ਹੋਇਆ ਵਾ।
ਉਹ ਸਹਿਮਤੀ ਤੇ ਪਾਪਾ ਫਿਰ ਬਣਾਉਣੀ ਪੈਣੀ ਸੀਗੀ। ਚੌਲ ਖਾ ਕੇ ਸ਼ਦਾਈ ਹੋ ਚੱਲੇ ਹਾਂ ਆਪਾਂ। ਆ ਦੋ ਟਾਈਮ ਰੋਟੀ ਪੱਕੀ ਮਿਲਣ ਡੈ ਪਈ ਹੁਣ।
ਉਹ ਮਿਲਦੀ ਤੇ ਹੈਗੀ, ਮੈਂ ਤੁਹਾਨੂੰ ਤਾਂ ਕਹਿਣ ਡਿਆ, ਜੇ ਮਿਲਣ ਲੱਗ ਪਈ ਆ ਤੇ ਉਹਨੂੰ ਚੀਰ ਕੇ ਪੁੱਤ ਖਾਓ, ਠੀਕ ਨੀ? ਤੇ ਬਾਕੀ ਮੇਰੇ ਕੋਲ ਕਿਹੜੀ ਕੋਈ ਗਲਤੀ ਹੋ ਗਈ, ਮੈਂ ਤੇ ਲੱਕੋਂ ਫਾਹੇ ਆ ਗਿਆ ਵਾਂ। ਮੈਂ ਤਾਂ ਅੱਗੇ ਨਾਲੋਂ ਵੱਧ ਤੰਗ ਹੋ ਗਿਆ, ਸੱਚੀ ਗੱਲ ਪੁੱਛੇਂ ਤੇ, ਠੀਕ ਨੀ?
ਤੇ ਅਸੀਂ ਵੀ ਤੰਗ
ਹੁਣ ਤੁਹਾਡੀ ਮੰਨਾਂ, ਬੀਬੀ ਦੀ ਮੰਨਾਂ ਕਿ ਜਾਂ ਜੀਵਨ ਦੀ ਮੰਨਾਂ? ਠੀਕ ਨੀ?
ਆਹੋ, ਹੁਣ ਕੀ ਕਰੇ ਮੈਂ, ਹੁਣ ਦੱਸੋ ਕੀ ਕਰਾਂ? ਉਹ ਰੋਣ ਡਿਆ ਵਿਚਾਰਾ ਮੇਰੇ ਕੋਲ ਆ ਕੇ, ਫਿਰ ਗੁੱਸਾ ਚੜ੍ਹਿਆ ਮੈਨੂੰ। ਮੈਂ ਕਿਹਾ ਮੈਂ ਕਰਦਾ ਗੱਲ ਜਾ ਕੇ, ਭਲਾ ਕੀ ਗੱਲ ਹੋ ਗਈ ਏਡੀ।
ਮੇਰੀ ਗੱਲ ਸੁਣ, ਤੂੰ ਨਾ ਉਹਦੇ ਨੂੰ ਆਵਾਜ਼ ਮਾਰ, ਤੈਨੂੰ ਮੈਂ ਆਪੇ ਗੱਲ ਸਾਰੀ ਪੁੱਛ ਲੈਣਾ ਵੀ ਕੀ ਗੱਲ ਹੋਈ ਹੈ।
ਮਾਰਦਾ ਆਵਾਜ਼। ਉਦੇ, ਓ ਗੱਲ ਸੁਣ ਇੱਧਰ ਆ ਕੇ।
ਆ ਗਿਆ।
ਮੇਰੀ ਗੱਲ ਸੁਣ ਪੁੱਤ।
ਹਾਂਜੀ।
ਬਹਿ ਜਾ। ਕੱਲ ਗੱਲ ਕੀ ਹੋਈ?
ਗੱਲ ਕੀ ਹੋਣੀ ਆ?
ਹੈਂ?
ਪਤਾ ਹੀ ਆ ਤੁਹਾਨੂੰ।
ਮੈਨੂੰ ਕੀ ਪਤਾ ਗੱਲ ਕੀ ਹੋਈ ਏ ਯਾਰ।
ਚੇਤਾ ਹੀ ਭੁੱਲ ਗਿਆ ਤੁਹਾਨੂੰ ਗੱਲ ਦਾ?
ਮੈਨੂੰ ਤੇ ਇੰਨਾ ਪਤਾ ਵੀ ਉਹ ਕੁੜੀ ਅੰਦਰ ਗਈ ਆ, ਤੇ ਮੈਨੂੰ ਨਹੀਂ ਇਹਨਾਂ ਗੱਲ ਦਾ ਪਤਾ ਵੀ ਉਹਨੇ ਕੀਤਾ ਕੀ ਉੱਥੇ।
ਤੁਹਾਨੂੰ ਸਾਰੀ ਗੱਲ ਸਮਝਾਈ, ਆ ਕੇ ਮੇਰੇ ਇਹਨੇ ਬਟਨ ਨੱਪੇ ਆ ਫਿਰ ਲੈਪਟਾਪ ਦੇ ਬਿਨਾਂ ਪੁੱਛੇ।
ਉਹ ਚੱਲ ਪੁੱਤ, ਮੇਰੀ ਗੱਲ ਸੁਣ ਲੈ, ਤੁਹਾਡੀ ਭੈਣ ਵਾ, ਹੈਂ? ਤੇ ਉਹਨੂੰ ਲਾਗੇ ਬਹਾਲ ਕੇ ਦੱਸ ਦਿਆ ਕਰੋ ਵੀ ਭੈਣ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ, ਇਸ ਤਰ੍ਹਾਂ ਕਰਨਾ ਗੁਰਲੀਨ।
ਭੈਣ ਭੂਣ ਨੀ ਗੀ ਸਾਡੀ, ਮੇਰੀ ਪਹਿਲੀ ਗੱਲ ਸੁਣ ਲਓ।
ਨਹੀਂ ਪੁੱਤ, ਇਸ ਤਰ੍ਹਾਂ ਨਾ ਕਰੋ, ਮੇਰੀ ਗੱਲ ਸੁਣੋ।
ਜੇ ਹੱਥ ਵੀ ਲਾਉਣਾ ਹੁੰਦਾ ਤਾਂ ਆ ਕੇ ਪੁੱਛ ਲਿਆ ਕਰੇ।
ਉਹ ਵੀ ਇਸ ਤਰ੍ਹਾਂ ਸਾਡੇ ਘਰ ਦਾ ਜੀ ਹੈ ਹੁਣ, ਠੀਕ ਨਹੀਂ? ਤੇ ਜੇ ਪੁੱਤ ਅਸੀਂ ਨਫ਼ਰਤ ਕਰਨ ਲੱਗ ਪਏ ਤੇ ਫਿਰ ਕੀ ਬਣੂਗਾ ਫਿਰ, ਹੈਂ?
ਮੈਂ ਤੁਹਾਡੀ ਗੱਲ ਨਾਲ ਵੀ ਸਹਿਮਤ ਹਾਂ।
ਆਹੋ।
ਪਰ ਜੇ ਹੱਥ ਲਾਉਣੇ ਹੁੰਦੇ ਆ ਤੇ ਪੁੱਛ ਕੇ ਲਾ ਲਿਆ ਕਰੇ ਕਿ ਇਹਨੂੰ ਮੈਂ ਫੜਨਾ, ਇਹਨੂੰ ਚਲਾਣਾ, ਬਿਨਾਂ ਪੁੱਛੇ ਚੀਜ਼ ਚਲਾਉਣੀ ਏ।
ਸੈਰਸ, ਤੂੰ ਤੇ ਪੁੱਤ ਸਿਆਣਾ ਵਾ, ਠੀਕ ਨਹੀਂ?
ਉਹ ਜਿਹੜੀ ਗੱਲ ਹੋ ਗਈ ਹੈ ਨਾ, ਉਹ ਤੇ ਪਾਓ ਮਿੱਟੀ ਹੁਣ।
ਹਾਂ।
ਤੇ ਅੱਗੇ ਤੋਂ ਨਾ ਆਂਟੀ ਨੂੰ ਇੱਕ ਗੱਲ ਸਮਝਾ ਦਿਓ ਵੀ ਉਹ ਕੁੜੀ ਆਪਣੀ ਕਹਿਣ ਵੀ ਬਹੁਤੇ ਹੱਥ ਨਾ ਚਲਾਵੇ।
ਮੇਰੀ ਗੱਲ ਸੁਣ ਪੁੱਤ।
ਤੇ ਇੱਕ ਗੱਲ ਹੋਰ, ਤੁਸੀਂ ਇੱਕ ਗੱਲ ਕੀਤੀ ਸੀ ਕਿ ਜਿੰਨੀ ਤੁਹਾਡੀ ਚੀਜ਼ ਓਨੀ ਉਹਦੀ ਚੀਜ਼ ਏ। ਇਹ ਸਾਡੀਆਂ ਚੀਜ਼ਾਂ ਵਾ, ਉਹਨਾਂ ਦਾ ਕੋਈ ਹੱਕ ਨਹੀਂ ਜੇ ਹੈਗਾ ਵਿੱਚ।
ਹਾਂ।
ਉਹ ਤੋਂ ਵੀ ਹੁਣ ਨਾ ਇੱਕ ਘਰ ਦਾ ਹਿੱਸਾ ਬਣ ਗਈ ਆ, ਠੀਕ ਨਹੀਂ? ਤੇ ਤੁਸੀਂ ਉਹਨੂੰ ਭੈਣ ਸਮਝਿਆ ਕਰੋ ਪੁੱਤ ਆਪਣੀ, ਹੈਂ? ਉਹਦਾ ਕਿਹੜਾ ਕੋਈ ਭਰਾ ਵਾ, ਹੈਂ? ਜੇ ਤੁਸੀਂ ਉਹਦਾ ਸਾਥ ਛੱਡ ਗਏ ਤੇ ਫਿਰ ਉਹਦਾ ਕੌਣ ਬਣੂਗਾ ਗਾਂਹ ਨੂੰ?
ਕੋਈ ਨਹੀਂ, ਸਾਥ ਉਹਨਾਂ ਦਾ।
ਹੈਂ? ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ ਮੇਰਾ ਪੁੱਤ। ਸੈਰਸ, ਤੂੰ ਤੇ ਮੇਰਾ ਪੁੱਤ ਸਿਆਣਾ ਵਾ, ਤੂੰ ਤੇ ਗੱਲ ਨੂੰ ਸਮਝ, ਹੈਂ?
ਤੁਸੀਂ ਨਾ ਇੱਕ ਵਾਰੀ ਗੱਲ ਸਮਝਾ ਦਿਓ ਤੇ ਬਹੁਤੀਆਂ ਗੱਲਾਂ ਮੈਂ ਵੀ ਨਹੀਂ ਕਰਨੀਆਂ, ਠੀਕ ਹੈ ਨਾ?
ਜਿਸ ਤਰ੍ਹਾਂ ਮਰਜ਼ੀ ਆ ਨਾ ਪੁੱਤ, ਉਹ ਵੀ ਤੁਹਾਡੀ ਹੁਣ ਮਾਂ ਵਾ, ਉਹ ਤੁਹਾਡੀ ਭੈਣ ਵਾ।
ਉਹ ਠੀਕ ਵਾ।
ਤੇ ਤੁਹਾਡੇ ਲੀੜੇ ਧੋਂਦੀ, ਕਿੰਨਾ ਤੁਹਾਡਾ ਚਾਅ ਕਰਦੀ ਐ। ਤੁਸੀਂ ਜਦੋਂ ਬਾਹਰ ਅੰਦਰ ਜਾਂਦੇ, ਤੁਹਾਨੂੰ ਰੋਟੀ ਪਾਣੀ ਸਾਰਾ ਪੱਕਿਆ ਮਿਲਣ ਡਿਆ ਨਾ, ਹੈਂ?
ਉਹ ਕੋਈ ਗੱਲ ਨਹੀਂ, ਇਸੇ ਕੰਮ ਨੂੰ ਆਏ ਹੋ, ਠੀਕ ਆ ਨਾ? ਹੋਰ ਕੰਮ ਨਹੀਂ ਬਹੁਤੇ ਅਸੀਂ ਜਾਣਦੇ ਕਿਸੇ ਦੇ।
ਯਾਰ, ਇਸ ਤਰ੍ਹਾਂ ਨਾ ਕਰੋ।
ਹਾਂ, ਕੋਈ ਗੱਲ ਨਹੀਂ, ਵੇਖ ਲਾਂਗੇ ਅਸੀਂ।
ਨਾ ਕਰਿਆ ਕਰੋ ਯਾਰ ਇਸ ਤਰ੍ਹਾਂ। ਯਾਰ, ਕੀ ਬੰਦਾ ਕਰੇ, ਮੈਂ ਤੇ ਨਾ ਅੱਗੇ ਸਗੋਂ ਚੰਗਾ ਸੀ, ਆਹ ਤੇ ਬਿਪਤਾ ਪਾ ਲਈ ਗਲ, ਹੈਂ? ਜੇ ਹੁਣ ਮੈਂ ਉਹਨੂੰ ਮਾੜਾ ਕਹਿੰਦਾ ਵਾਂ, ਉਹਨੇ ਕਹਿਣਾ ਵੀ ਆਹ ਗੱਲ ਉਹ ਜੇ ਗੱਲ ਵਾ, ਜਿਨ੍ਹਾਂ ਵਿੱਚ ਹੋ ਕੇ ਰਿਸ਼ਤਾ ਕਰਾਇਆ, ਉਹਨਾਂ ਮੇਰੇ ਸਿਰ ਤੇ ਸੁਆਹ ਪਾਉਣੀ ਆ ਤੇ ਤੂੰ ਕੀ ਕਰਦਾ ਫਿਰਨ ਡਿਆ ਹੁਣ। ਤੇ ਮੈਂ ਕੀ ਦੱਸਾਂ ਆਪਣੇ ਘਰ ਦੇ ਹਾਲਾਤ, ਹੈਂ? ਬੀਬੀ ਆ ਤੇ ਬੀਬੀ ਵੱਖਰੀ ਵੱਖਰੀ ਆ। ਇਹ ਦਾਲ ਸਬਜ਼ੀ ਵੱਧ ਬਣਾ ਦਿੰਦੀ, ਘੱਟ ਬਣਾ ਦਿੰਦੀ ਆ। ਮੈਂ ਤੇ ਨਾ ਤੁਹਾਨੂੰ ਦਾ ਵੀ ਬਹੁਤ ਪਰੇਸ਼ਾਨ ਹੋ ਗਿਆ ਮੈਂ।